ਵਿੱਚੋਂ ਵਿੱਚੋਂ 6 ਇੰਚੀ।
ਇਹ ਨਾਲ ਬਾਈ ਜੀ ਫਾਲੀਆਂ ਲਾਈਆਂ, ਭੋਰੂਗਾ। ਆਹ ਤੁਹਾਨੂੰ ਦਿਖਾ ਦਿੰਨੇ ਆ ਵੀ ਆਹ ਰੋਟਾਵੇਟਰ ਪੱਤੀ ਲੱਗੀ ਵੀ ਆ। ਇਹਦਾ ਦੱਸੋਗੇ ਮਾੜਾ ਜਿਹਾ ਵੀ ਕੀ ਇਹਦਾ?
ਇਹ ਕਹਿੰਦਾ ਪੱਖੇ ਜੇ ਮਾੜੇ ਖੁੱਲੇ ਭੀੜੇ ਕਰਨੇ ਆ ਜੀ।
ਅੱਛਾ ਜੀ।
ਜੇ ਆਪਾਂ ਇੱਕ ਆਹ ਕਰਨਾ ਇਹ ਵੀ ਹੋ ਜਾਊਗਾ, ਜੇ ਆਹ ਕਰਨਾ ਆਹ ਵੀ ਹੋ ਜਾਊਗਾ ਜੇ।
ਤੇ ਜਿਹੜੇ ਆਹ ਬਾਈ ਜੀ ਪੱਖੇ ਪੁੱਖੇ ਤੁਸੀਂ ਲਾਏ ਆ ਮਿਸਤਰੀ ਜੀ, ਤਕਰੀਬਨ ਸਾਰਾ ਲੋਹਾ ਨਵਾਂ ਲੱਗਾ, ਪੁਰਾਣਾ ਤਾਂ ਨਹੀਂ?
ਸਾਰਾ ਸਾਰਾ ਨਵਾਂ, ਸਾਰਾ ਨਵਾਂ ਲੱਗੂ।
ਠੀਕ ਆ ਭਰਾਵੋ, ਜਿਹੜੇ ਇਹ ਹਲ ਬਣੇ ਵੇ ਆ, ਇਹ ਸਭ ਤੋਂ ਪਹਿਲਾਂ ਜਿਹੜੇ ਆਪਣੇ ਆਪ ਦੇ ਘਰ ਦੇ ਹਲ ਮਿਸਤਰੀ ਦੇ ਕੋਲੇ ਬਹਿ ਕੇ ਆਪਾਂ ਬਣਵਾਏ ਸੀ। ਤਕਰੀਬਨ 3 ਮਹੀਨੇ ਇਹਨਾਂ ਤੇ ਬਾਈ ਜੀ ਸਾਡਾ ਸਰਚ ਚੱਲੀ ਸੀ ਵੀ ਇਹਨਾਂ ਦੇ ਵਿੱਚ ਕੀ ਕਮੀਆਂ ਜਿਹੜੀਆਂ ਕੱਢੀਆਂ ਜਾਣ। ਤਕਰੀਬਨ ਇਹ ਸਾਡੇ ਜਿੰਨੇ ਵੀ ਲਿਹਾਜੀ ਬੰਦੇ ਆ, ਕੋਈ ਡੇਰਾ ਬਾਬਾ ਨਾਨਕ ਤੋਂ, ਕੋਈ ਫਰੀਦਕੋਟ ਤੋਂ, ਬੜੀ ਦੂਰ ਦੂਰ ਜਿਹੜੇ ਇਹ ਸਾਡੀਆਂ ਵੀਡੀਓ ਸਾਡੇ ਪੇਜ ਨਾਲ ਜਿਹੜੇ ਬੰਦੇ ਜੁੜੇ ਹੋਏ ਆ ਜਾਂ ਸਬਜ਼ੀ ਦਾ ਕੰਮ ਕਰਨਾ ਚਾਹੁੰਦੇ ਆ, ਉਹ ਸਾਡੀਆਂ ਵੀਡੀਓ ਦੇਖ ਕੇ ਬਾਈ ਜੀ ਇਹ ਜਿਹੜੇ ਹਲ ਬਣਵਾ ਰਹੇ ਆ। ਨਵੇਂ ਕ੍ਰਾਸ, ਹਰ ਇੱਕ ਚੀਜ਼ ਬਾਈ ਜੀ ਪੂਰੀ ਵਧੀਆ ਲੱਗੀ ਆ, ਨਵਾਂ ਲੋਹਾ ਲੱਗਾ। ਤਕਰੀਬਨ ਸਾਰੀਆਂ ਜਿਹੜੀਆਂ ਖੇਲਾਂ ਬਰਾਬਰ ਇੱਕੋ ਜਿਹੀ ਮਿੱਟੀ ਲੱਗਦੀ ਆ, ਤੇ ਜਦੋਂ ਤੁਸੀਂ ਪਾਣੀ ਲਾਓਗੇ ਪਾਣੀ ਵੀ ਤਕਰੀਬਨ ਸਾਰਾ ਇੱਕੋ ਜਿਹਾ ਲੱਗੂਗਾ ਇਹਨੂੰ। ਇਹ ਮਤਲਬ ਕਿ ਜਿਹੜੀ ਇਹਦੀ ਕੀਮਤ ਆ, ਕਿੰਨੇ ਕੁ ਪੈਸੇ ਲੱਗ ਸਕਦੇ ਆ ਜੀ? ਜਿੰਨੀਆਂ ਵੀ ਹੋਰ ਸਬਜ਼ੀਆਂ ਜਿਵੇਂ ਬੰਦ ਗੋਭੀ ਹੋ ਗਈ ਜੀ, ਫੁੱਲ ਗੋਭੀ ਹੋ ਗਈ, ਮਿਰਚ ਦਾ ਵੀ ਇਹਨਾਂ ਨੇ ਆਪਸ਼ਨ ਰੱਖੀ ਆ, ਪਰ ਉਹ ਜੇ ਮਿਸਤਰੀ ਦਾ ਜਿਹੜਾ ਨੰਬਰ ਆ ਬਾਈ ਜੀ ਉੱਤੇ ਤਕਰੀਬਨ ਆਪਾਂ ਉਹਨਾਂ ਨੇ ਲਿਖਿਆ ਵੀ ਆ। ਤੇ ਆਪਾਂ ਇਹ ਜੈਤੋ ਰੋਡ ਕੋਟਕਪੂਰਾ ਜੀ ਤੇ ਨੇੜੇ ਬਾਈਪਾਸ ਆ। ਸਤਿ ਸ਼੍ਰੀ ਅਕਾਲ ਕਿਸਾਨ ਭਰਾਵੋ, ਤੇ ਬੜੇ ਭਰਾਵਾਂ ਦੇ ਫੋਨ ਤੇ ਮੈਸੇਜ ਆਏ ਸੀਗੇ ਵੀ ਬਾਈ ਜੀ ਜਿਹੜੀ ਤੁਸੀਂ ਗੋਭੀ ਨੂੰ ਮਿੱਟੀ ਲਾਉਣ ਵਾਲੇ ਹਲ ਬਣਵਾਏ ਆ, ਕਿੱਥੋਂ ਬਣਵਾਏ ਆ, ਕਿਹੜੇ ਮਿਸਤਰੀ ਨੇ ਬਣਾਏ ਆ। ਉਸ ਮਿਸਤਰੀ ਨਾਲ ਵੀ ਤੁਹਾਨੂੰ ਮਿਲਾਉਣੇ ਆ ਤੇ ਕਿੱਥੋਂ ਬਣਵਾਏ ਆ ਪੂਰੀ ਤੁਹਾਨੂੰ ਵੀਡੀਓ ਦੇ ਵਿੱਚ ਦੱਸਦੇ ਆ ਤੇ ਚੀਜ਼ ਬਣੀ ਵੀ ਦਿਖਾਉਣੇ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਇਹ ਹੈਗੇ ਆ ਜੀ ਮਿਸਤਰੀ ਅਵਤਾਰ ਸਿੰਘ ਜੀ, ਜਿਹੜੇ ਆਪਣੇ ਜੈਤੋ ਰੋਡ ਤੇ ਨੇੜੇ ਬਾਈਪਾਸ। ਤੇ ਅੱਜ ਤੁਹਾਨੂੰ ਜਿਹੜੀ ਆਈਟਮ ਬਣੀ ਆ ਪਹਿਲਾਂ ਤਾਂ ਉਹ ਦਿਖਾ ਦਈਏ ਜੀ। ਇਹ ਹੈਗੇ ਆ ਜੀ ਗੋਭੀ ਨੂੰ ਮਿੱਟੀ ਲਾਉਣ ਵਾਲੇ ਹਲ ਆ। ਪੂਰੀ ਆਈਟਮ ਬਣੀ ਵੀ ਆ, ਸਾਰੇ ਭਰਾਵਾਂ ਨੂੰ ਆਪਾਂ ਦਿਖਾ ਦਿੰਨੇ ਆ ਵੀ ਨਵੇਂ ਕ੍ਰਾਸ, ਹਰ ਇੱਕ ਚੀਜ਼ ਬਾਈ ਜੀ ਪੂਰੀ ਵਧੀਆ ਲੱਗੀ ਆ, ਨਵਾਂ ਲੋਹਾ ਲੱਗਾ ਹੋਇਆ, ਕੋਈ ਇਹਨੇ ਪੁਰਾਣਾ ਲੋਹਾ ਨਹੀਂ ਲੱਗਾ। ਤੇ ਗੱਲਬਾਤ ਮਿਸਤਰੀ ਨਾਲ ਵੀ ਕਰ ਲਈਏ ਵੀ ਕਿੱਥੋਂ ਕਿੱਥੋਂ ਤਾਈਂ ਇਹ ਆਪਣੇ ਪਹੁੰਚ ਚੁੱਕੇ ਆ ਤੇ ਕਿੰਨੀਆਂ ਕੁ ਅੱਗੇ ਜਿਹੜੀ ਸਾਈ ਵਗੈਰਾ ਇਹਨਾਂ ਕੋਲੇ ਆਈ ਆ। ਹਾਂਜੀ ਮਿਸਤਰੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਇਹ ਆਪਣੇ ਜਿਹੜੇ ਹਲ ਆ ਜੀ, ਤੁਸੀਂ ਪਹਿਲਾਂ ਕਿੱਥੇ ਕਿੱਥੇ ਦੇ ਚੁੱਕੇ ਹੋ ਜੀ?
ਪਹਿਲਾਂ ਦਾ ਪਹਿਲਾਂ ਸੀਗਾ ਜੀ, ਉਦੋਂ ਬਾਅਦ ਤੇ ਆਪਾਂ ਕਹਿੰਦੇ ਡੇਰਾ ਬਾਬਾ ਨਾਨਕ ਜੀ।
ਅੱਛਾ ਜੀ, ਡੇਰਾ ਬਾਬਾ ਨਾਨਕ।
ਜੀ।
ਤੇ ਹੋਰ ਜਿਹੜੇ ਮਤਲਬ ਕਿ ਤੁਸੀਂ ਬਣ ਰਹੇ ਆ, ਸਾਈਆਂ ਵਗੈਰਾ ਆ ਰਹੀਆਂ?
ਹੋਰ ਹੁਣ ਜਿਹੜਾ ਕੰਪਲੀਟ ਤਿਆਰ ਪਿਆ ਜੀ, ਇਹ ਆਪਾਂ ਫਰੀਦਕੋਟ ਜ਼ਿਲ੍ਹਾ ਭੇਜਣਾ ਜੀ।
ਹਾਂਜੀ, ਇਹ ਜਿਹੜਾ ਆਪਣਾ ਬਣਿਆ ਹੋਇਆ ਜੀ ਇਹ ਹਾਂ ਹਾਂਜੀ।
ਹਾਂਜੀ, ਇਹ ਫਰੀਦਕੋਟ ਜ਼ਿਲ੍ਹੇ ਭੇਜਣਾ ਜੀ।
ਤੇ ਕਿਸਾਨ ਭਰਾਵੋ, ਇਹ ਕੱਲ ਨੂੰ ਬਾਈ ਨੇ ਡਿਲੀਵਰੀ ਕਰਨੀ ਆ।
ਤੇ
ਇਹ ਜਿਹੜਾ ਹੈਗਾ ਸੈੱਟ ਬਣਿਆ ਹੋਇਆ, ਇਹ ਕੱਲ ਨੂੰ ਫਰੀਦਕੋਟ ਜਾ ਰਿਹਾ। ਤੇ ਜਿਹੜੇ ਆਹ ਬਾਈ ਜੀ ਪੱਖੇ ਪੁੱਖੇ ਤੁਸੀਂ ਲਾਏ ਆ ਮਿਸਤਰੀ ਜੀ, ਤਕਰੀਬਨ ਸਾਰਾ ਲੋਹਾ ਨਵਾਂ ਲੱਗਾ, ਪੁਰਾਣਾ ਤਾਂ ਨਹੀਂ?
ਸਾਰਾ ਸਾਰਾ ਨਵਾਂ, ਸਾਰਾ ਨਵਾਂ ਲੱਗੂਗਾ ਜੀ, A to Z।
ਠੀਕ ਆ। ਤੇ ਜਿਹੜੀ ਆਹ ਵਿੱਚ ਤੁਸੀਂ ਆਹ ਪੱਤੀ ਲਾਈ ਆ, ਇਹਦਾ ਦੱਸੋਗੇ ਮਾੜਾ ਜਿਹਾ ਵੀ ਕੀ ਇਹਦਾ?
ਇਹ ਕਹਿੰਦਾ ਪੱਖੇ ਜੇ ਮਾੜੇ ਖੁੱਲੇ ਭੀੜੇ ਕਰਨੇ ਆ ਜੀ।
ਅੱਛਾ ਜੀ,
ਜੇ ਆਪਾਂ ਆਪਣੇ ਇੱਕ ਆਹ ਕਰਨਾ ਇਹ ਵੀ ਹੋ ਜਾਊਗਾ, ਜੇ ਆਹ ਕਰਨਾ ਆਹ ਵੀ ਹੋ ਜਾਊਗਾ। ਜੇ ਆਪਾਂ ਵਿਚਾਲੇ ਇੱਕ ਰਾੜ ਪਾਉਣੇ।
ਮਤਲਬ ਕਿ ਕਹਿਣ ਦਾ ਮਤਲਬ ਕਿ ਇਕੱਲੇ ਇਕੱਲੇ ਪੱਖੇ ਨੂੰ ਤੁਸੀਂ ਖੁੱਲਾ ਕਰ ਸਕਦੇ ਹੋ।
ਹਾਂ, ਕੱਲੇ ਕੱਲੇ ਪੱਖੇ ਨੂੰ ਖੁੱਲਾ ਕਰ ਸਕਦੇ ਹਾਂ।
ਤੇ ਕਿਸਾਨ ਭਰਾਵੋ, ਦੋਵੇਂ ਆਪਸ਼ਨਾਂ ਦਿੱਤੀਆਂ ਹੋਈਆਂ, ਜੇ ਤੁਹਾਡੀ ਖੇਲ ਭੀੜੀ ਆ ਤਾਂ ਇਹਨੂੰ ਪੱਖੇ ਨੂੰ ਤੁਸੀਂ ਹੋਰ ਭੀੜਾ ਕਰ ਸਕਦੇ ਹੋ, ਜੇ ਖੁੱਲੀ ਆ ਤਾਂ ਇਹਨੂੰ ਖੋਲ ਸਕਦੇ ਹੋ। ਤਕਰੀਬਨ ਜਿਹੜੀ ਗੋਭੀ ਹੋ ਗਈ, ਮਿਰਚ ਹੋ ਗਈ, ਆਲੂ ਹੋ ਗਏ, ਤਕਰੀਬਨ ਸਾਰਿਆਂ ਐਟਮਾਂ ਨੂੰ ਇਹ ਮਿੱਟੀ ਲਾਉਂਦਾ। ਬਹੁਤ ਵਧੀਆ ਮਿੱਟੀ ਬਣਾ ਕੇ ਲਾਉਂਦਾ, ਉਹ ਤੁਹਾਨੂੰ ਦਿਖਾਉਂਦੇ ਆ ਵੀ ਬਣਾਉਂਦਾ ਕਿਵੇਂ ਆ। ਆਜੋ ਬਾਈ ਜੀ ਇੱਧਰਲੇ ਪਾਸੇ। ਇਹ ਬਾਈ ਜੀ ਕ੍ਰਾਸ ਤੇ ਚੱਲਦਾ, ਠੀਕ ਆ। ਆਹ ਮਿਸਤਰੀ ਜੀ, ਕਿੰਨੇ ਇੰਚ ਤੇ ਤੁਹਾਡਾ ਇਹ ਸਿਸਟਮ ਬਣਿਆ ਹੋਇਆ ਜਿਹੜਾ ਖੇਲ ਦੇ ਵਿੱਚ ਵਿੱਚ ਚੱਲੂਗਾ?
ਇਹ 6 ਇੰਚੀ ਬਣਿਆ, ਇਹ 6 ਇੰਚੀ ਵਿੱਚੋਂ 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 6 ਇੰਚੀ।
6 ਇੰਚ ਖੇਲ ਨੂੰ ਵਿੱਚੋਂ ਵਿੱਚੋਂ। ਇਹ ਨਾਲ ਬਾਈ ਜੀ ਫਾਲੀਆਂ ਲਾਈਆਂ, ਭੋਰੂਗਾ। ਆਹ ਤੁਹਾਨੂੰ ਦਿਖਾ ਦਿੰਨੇ ਆ ਵੀ ਆਹ ਰੂਟਾਵੇਟਰ ਪੱਤੀ ਲੱਗੀ ਵੀ ਆ, ਜਿਹੜਾ ਕੋਈ ਮਾੜਾ ਮੋਟਾ ਡਲਾ ਘਾਹ ਕਿਸੇ ਕਿਸਮ ਦੀ ਵੀ ਵਿੱਚ ਕੋਈ ਮਤਲਬ ਕਿ ਹਾਰਡ ਹੋ ਜਾਂਦਾ, ਜ਼ਮੀਨ ਹਾਰਡ ਹੋ ਜਾਂਦੀ, ਕਈ ਵਾਰੀ ਬੱਤਰ ਚੜ ਜਾਂਦੀ ਆ, ਤਾਂ ਬਾਈ ਜੀ ਮਹਿੰਦੀ ਬਣਾਈ ਤੁਰਿਆ ਆਊਗਾ ਇਹ। ਤੇ ਜਿਹੜੇ ਮਗਰ ਆਪਣੇ ਲੱਗੇ ਵੇ ਪੱਖੇ, ਉਹ ਮਿੱਟੀ ਚੜਾਉਂਦੇ ਆ ਪੂਰੀ ਬਾਹਰ ਤਾਈਂ। ਤਕਰੀਬਨ ਸਾਰੀਆਂ ਜਿਹੜੀਆਂ ਖੇਲਾਂ ਬਰਾਬਰ ਇੱਕੋ ਜਿਹੀ ਮਿੱਟੀ ਲੱਗਦੀ ਆ। ਤੇ ਜਦੋਂ ਤੁਸੀਂ ਪਾਣੀ ਲਾਓਗੇ, ਪਾਣੀ ਵੀ ਤਕਰੀਬਨ ਸਾਰਾ ਇੱਕੋ ਜਿਹਾ ਲੱਗੂਗਾ। ਇਹ ਹਲ ਬਣੇ ਵੇ ਆ, ਇਹ ਸਭ ਤੋਂ ਪਹਿਲਾਂ ਜਿਹੜੇ ਆਪਣੇ ਆਪ ਦੇ ਘਰ ਦੇ ਹਲ ਮਿਸਤਰੀ ਦੇ ਕੋਲੇ ਬਹਿ ਕੇ ਆਪਾਂ ਬਣਵਾਏ ਸੀ। ਤਕਰੀਬਨ 3 ਮਹੀਨੇ ਇਹਨਾਂ ਤੇ ਬਾਈ ਜੀ ਸਾਡਾ ਸਰਚ ਚੱਲੀ ਸੀ ਵੀ ਇਹਨਾਂ ਦੇ ਵਿੱਚ ਕੀ ਕਮੀਆਂ ਜਿਹੜੀਆਂ ਕੱਢੀਆਂ ਜਾਣ, ਕਿਉਂਕਿ ਆਹ ਜਿਹੜੀ ਕਵਰਿੰਗ ਕੀਤੀ ਆ ਚੀਜ਼ ਸਾਰੀ, ਕਿਉਂਕਿ ਜਦੋਂ ਪੱਤੀ ਚੱਲਦੀ ਆ ਮਿੱਟੀ ਬੁੜਕਦੀ ਆ, ਅਸੀਂ ਸਾਰੇ ਇਹ ਕਵਰ ਕੀਤੇ ਆ ਮਗਰਾੜ ਲਾ ਕੇ। ਤੇ ਹੁਣ ਜਿਹੜੇ ਹਲ ਆ ਤਕਰੀਬਨ ਇਹ ਸਾਡੇ ਜਿੰਨੇ ਵੀ ਲਿਹਾਜੀ ਬੰਦੇ ਆ, ਕੋਈ ਡੇਰਾ ਬਾਬਾ ਨਾਨਕ ਤੋਂ, ਕੋਈ ਫਰੀਦਕੋਟ ਤੋਂ, ਬੜੀ ਦੂਰ ਦੂਰ ਜਿਹੜੇ ਇਹ ਸਾਡੀਆਂ ਵੀਡੀਓ ਸਾਡੇ ਪੇਜ ਨਾਲ ਜਿਹੜੇ ਬੰਦੇ ਜੁੜੇ ਹੋਏ ਆ ਜਾਂ ਸਬਜ਼ੀ ਦਾ ਕੰਮ ਕਰਨਾ ਚਾਹੁੰਦੇ ਆ, ਉਹ ਸਾਡੀਆਂ ਵੀਡੀਓ ਦੇਖ ਕੇ ਬਾਈ ਜੀ ਇਹ ਜਿਹੜੇ ਹਲ ਬਣਵਾ ਰਹੇ ਆ ਮਿੱਟੀ ਲਾਉਣ ਵਾਲੇ, ਕਿਉਂਕਿ ਲੇਬਰ ਦੀ ਬੜੀ ਦਿੱਕਤ ਆ। ਜਿਹੜੀ ਲੇਬਰ ਨੇ ਤਕਰੀਬਨ 5-7 ਬੰਦਿਆਂ ਨੇ ਆਥਣ ਨੂੰ ਕਿੱਲੇ 1.5 ਕਿੱਲੇ ਜਾਂ 2 ਕਿੱਲਿਆਂ ਨੂੰ ਮਿੱਟੀ ਲਾਉਣੀ ਹੁੰਦੀ ਆ, ਤਾਂ ਇਹ ਬਾਈ ਜੀ 5 ਤੋਂ 7 ਲੀਟਰ ਤੇਲ ਨਾਲ 7 ਤੋਂ 8 ਕਿੱਲਿਆਂ ਨੂੰ ਇਹ ਆਥਣ ਨੂੰ ਮਿੱਟੀ ਲਾ ਦਿੰਦੇ ਆ ਹਲ। ਤੇ ਲੇਬਰ ਦੀ ਜਿਹੜੀ ਬਚਤ ਬਹੁਤ ਆ। ਤੇ ਮਿਸਤਰੀ ਨਾਲ ਗੱਲ ਕਰਾਵਾਂਗੇ ਵੀ ਇਹਦੀ ਜਿਹੜੀ ਕੀਮਤ ਆ, ਉਹ ਮਿਸਤਰੀ ਜੀ ਇਹਦੀ ਕੀਮਤ ਬਾਰੇ ਦੱਸੋ ਵੀ ਕਿੰਨੇ ਕੁ ਇਹ ਮਤਲਬ ਕਿ ਜਿਹੜੀ ਇਹਦੀ ਕੀਮਤ ਆ, ਕਿੰਨੇ ਕੁ ਪੈਸੇ ਲੱਗ ਸਕਦੇ ਆ ਜੀ?
ਇਹ ਤੇ ਕੰਪਲੀਟ ਕਰਨ ਤੇ ਸਾਰਾ ਸਮਾਨ ਕਰਾਸ ਕੋ ਦੇ ਕੇ, ਸਾਰਾ ਸਮਾਨ ਦੇ ਕੇ ਜੀ 1,15,000 ਰੁਪਈਆ ਜੀ।
ਜੀ ਠੀਕ ਆ ਜੀ।
ਬਾਕੀ ਲੋਹੇ ਤੇ ਆ ਪਿੰਡ ਵੀ ਲੋਹਾ ਕਈ ਵਾਰੀ ਮਾੜਾ ਮੋਟਾ ਕਾ ਵੱਧ ਜਾਂਦਾ ਤਾਂ ਵਧਣਗੇ, ਜੇ ਘਟ ਗਿਆ ਤਾਂ ਘਟਣਗੇ ਜੀ।
ਲੋਹੇ ਤੇ, ਹਾਂਜੀ, ਠੀਕ ਆ। ਤੇ ਕਿੰਨੇ ਟਾਈਮ ਵਿੱਚ ਦੀ ਜੇ ਕਿਸੇ ਭਰਾ ਨੇ ਇਹ ਬਣਵਾਉਣੇ ਹੋਣ ਤਾਂ ਤੁਸੀਂ ਕਿੰਨੇ ਟਾਈਮ ਦੇ ਵਿੱਚ ਬਣਵਾ ਕੇ ਦੇ?
ਠੀਕ ਹੈ ਜੀ। 20 20 ਦਿਨਾਂ ਦੇ ਵਿੱਚ ਤਿਆਰ ਕਰਕੇ ਦੇ ਦਿਆਂਗੇ
20 ਦਿਨਾਂ ਦੇ ਵਿੱਚ ਪੂਰਾ ਕੰਪਲੀਟ ਰੰਗ ਰੁੰਗ ਕਰਕੇ ਦਿਓਗੇ?
ਕੰਪਲੀਟ ਜਮਾ। ਕਹਿੰਦਾ ਆ ਵੀ 20 ਦਿਨ ਦਿੱਤੇ ਇਹਨਾਂ ਨੂੰ ਵੀ, ਤੇ 20ਵੇਂ 19ਵੇਂ ਦਿਨ ਚੁਕਾਉਣ ਲੱਗੇ ਆ।
ਹਾਂਜੀ, ਠੀਕ ਆ, ਠੀਕ ਆ।
ਅੱਜ ਕਿੰਨੇ ਇਹਨੂੰ 18 ਦਿਨ ਹੋ ਗਏ ਅੱਜ।
ਤੇ ਮਿਸਤਰੀ ਦਾ ਹਾਂ, ਤਕਰੀਬਨ ਮਿਸਤਰੀ ਦਾ ਜਿਹੜਾ ਜੀ ਇਹ ਆਪਣੇ ਹਲਾਂ ਦਾ ਜਿੰਨਾ ਵੀ ਫਰਮਾ ਸੀਗਾ, ਉਹ ਇਹਦੇ ਕੋਲੇ ਸਾਡਾ ਬਣਿਆ ਹੋਇਆ, ਉਹਦੇ ਤੋਂ ਕਾਪੀ ਹੋ ਰਹੀ ਹੈ ਗਾਂਹ ਜਿਹੜੀ ਬਣ ਰਹੀ ਆ। ਇੱਕ ਮੈਂ ਹੋਰ ਗੱਲ ਇਹਦੇ 'ਚ ਜ਼ਰੂਰੀ ਕਹਿ ਦਿਆਂ, ਜਿਹੜੇ ਭਰਾ ਇਹ ਆਈਟਮ ਬਣਾ ਰਹੇ ਆ ਜਾਂ ਬਣਾ ਕੇ ਲਿਜਾ ਰਹੇ ਆ, ਵੀ ਜਿਹੜੀ ਚੀਜ਼ ਆ ਤੁਹਾਡੇ ਜਿਹੜੇ ਆਪਣੇ ਤਿੰਨ ਪੱਖੇ ਆ ਜੀ, ਇਹਨਾਂ ਨੂੰ ਪਹਿਲਾਂ ਜਿਹੜੀ ਆਪਣੀ ਮਿਣਤੀ ਕਰਕੇ ਖੇਲ ਪਾਉਣ। ਮਿਣਤੀ ਕਰਕੇ ਜਦੋਂ ਤੁਸੀਂ ਖੇਲ ਪਾਓਗੇ ਤੇ ਫੇਰ ਇਹ ਵਿੱਚ ਚੱਲੂਗਾ। ਜੇ ਕੋਈ 2-4 ਇੰਚ ਦਾ ਇੱਧਰ ਉੱਧਰ ਦਾ ਫਰਕ ਪੈ ਗਿਆ, ਫੇਰ ਇਹ ਬਾਈ ਜੀ ਹਲ ਨਹੀਂ ਚੱਲਣੇ। ਪਹਿਲਾਂ ਜਿਹੜੀ ਆਪਦੀ ਮਿਣਤੀ ਸ਼ਿਣਤੀ ਕਰਕੇ ਇਹਨਾਂ ਹਲਾਂ ਦੇ ਨਾਲ ਜਿਹੜੀ ਖੇਲ ਪਾਉਣੀ ਆ ਤੇ ਫੇਰ ਇਹ ਹਲ ਚੱਲਣਗੇ।
ਕੱਲੀ ਹੋਰ ਸਬਜ਼ੀ ਦਾ ਵੀ ਲਾ ਦੂਗਾ, ਉਹ ਵੀ ਦੱਸ।
ਜਿੰਨੀਆਂ ਵੀ ਹੋਰ ਸਬਜ਼ੀਆਂ, ਜਿਵੇਂ ਬੰਦ ਗੋਭੀ ਹੋ ਗਈ ਜੀ, ਫੁੱਲ ਗੋਭੀ ਹੋ ਗਈ, ਮਿਰਚ ਦਾ ਵੀ ਇਹਨਾਂ ਨੇ ਆਪਸ਼ਨ ਰੱਖੀ ਆ, ਪਰ ਉਹ ਜੇ ਸ਼ਾਫਟ ਵੱਡੀ ਛੋਟੀ ਕਰਨੀ ਪਊਗੀ। ਜੇ ਕਿਸੇ ਭਰਾ ਨੇ ਕੋਈ ਹੋਰ ਆਈਟਮ ਵੀ ਕੋਈ ਲਾਉਂਦਾ, ਜਿਵੇਂ ਆਪਾਂ ਟਮਾਟਰ ਕਹਿ ਦਈਏ ਜਾਂ ਮਿਰਚ ਕਹਿ ਦਈਏ, ਤਾਂ ਮਿਸਤਰੀ ਨਾਲ ਸੰਪਰਕ ਕਰ ਸਕਦੇ ਆ ਤੁਸੀਂ। ਵਧਵੀਂ ਘਟਵੀਂ ਜਿਹੜੀ ਇਹ ਸ਼ਾਫਟ ਉਹਦੇ ਤੋਂ ਕਰਾ ਸਕਦੇ ਆ, ਖੁੱਲ੍ਹੇ ਵੀ ਹਲ ਕਰਾ ਸਕਦੇ ਆ, ਕਿਉਂਕਿ ਜਿਹੜੀ ਮਿਰਚ ਹੁੰਦੀ ਆ ਜਾਂ ਟਮਾਟਰ ਹੁੰਦਾ, ਉਹਦਾ ਜਿਹੜਾ ਪਾੜਾ ਹੁੰਦਾ ਉਹ ਖੁੱਲ੍ਹਾ ਹੁੰਦਾ। ਤੇ ਮਿਸਤਰੀ ਦਾ ਜਿਹੜਾ ਨੰਬਰ ਆ ਬਾਈ ਜੀ ਉੱਤੇ ਤਕਰੀਬਨ ਆਪਾਂ ਉਹਨਾਂ ਨੇ ਲਿਖਿਆ ਵੀ ਆ। ਤੇ ਆਪਾਂ ਇਹ ਜੈਤੋ ਰੋਡ ਕੋਟਕਪੂਰਾ ਜੀ, ਤੇ ਨੇੜੇ ਬਾਈਪਾਸ ਆ, ਸੂਏ ਦਾ ਪੁਲ ਆ। ਤੇ ਮਿਸਤਰੀ ਦਾ ਨਾਮ ਅਵਤਾਰ ਸਿੰਘ ਆ ਜੀ। ਕਿਸੇ ਵੀ ਕਿਸਾਨ ਭਰਾ ਨੇ ਜੋ ਵੀ ਸਬਜ਼ੀ ਦਾ ਕੰਮ ਕਰਦੇ ਆ ਜਾਂ ਸਬਜ਼ੀ ਦਾ ਕੰਮ ਕਰਨਾ ਚਾਹੁੰਦੇ ਆ, ਤਾਂ ਬਾਈ ਜੀ ਇਹ ਸੰਦਾ ਬਣਾਉਣਾ ਜ਼ਰੂਰੀ ਹੋ ਗਿਆ, ਕਿਉਂਕਿ ਲੇਬਰ ਦੀ ਹਰ ਸਾਲ ਦਿੱਕਤ ਆ ਰਹੀ ਆ, ਮਿੱਟੀ ਲਾਉਣ ਦਾ ਬੜੀ ਤੰਗੀ ਆ ਰਹੀ ਆ। ਮੌਕੇ ਤੇ ਲੇਬਰ ਮਿਲਦੀ ਨਹੀਂ, ਜਾਂ ਤਾਂ ਵਾਹਣ ਚੜ੍ਹ ਜਾਂਦਾ, ਮਤਲਬ ਖੁਸ਼ਕ ਹੋ ਜਾਂਦਾ, ਤਾਂ ਫਿਰ ਦੁਬਾਰਾ ਪਾਣੀ ਲਾਉਣਾ ਪੈਂਦਾ। ਇਹ ਇਹੋ ਜਿਹੀ ਆਈਟਮ ਆ, ਜੇ ਤੁਹਾਡਾ ਵਾਹਣ ਵੱਤਰ ਆ ਤਾਂ ਇਹਨੇ ਨਜ਼ਾਰਾ ਲਿਆ ਦੇਣਾ, ਜੇ ਮਾੜਾ ਮੋਟਾ ਖੁਸ਼ਕ ਵੀ ਹੋ ਗਿਆ ਫਿਰ ਵੀ ਬਹੁਤ ਵਧੀਆ ਮਿੱਟੀ ਲਾਉਂਦੇ ਆ, ਮਲਾਈ ਬਣਾਈ ਤੁਰੇ ਆਉਂਦੇ ਆ ਬਾਈ। ਤੇ ਆਪਣੀ ਜਿਹੜੀ ਆਈਟਮ ਬਾਈ ਜੀ ਤਕਰੀਬਨ 5-6 ਸਾਲ ਪਹਿਲਾਂ ਆਪਾਂ ਬਣਾਈ ਸੀਗੀ, ਤੇ ਉਹ ਤੁਹਾਨੂੰ ਚੱਲਦੀ ਜ਼ਰੂਰ ਵਿਖਾਵਾਂਗੇ। ਤਕਰੀਬਨ 5-4 ਦਿਨਾਂ ਤਾਈਂ ਆਪਣੀ ਜਿਹੜੀ ਗੋਭੀ ਨੂੰ ਮਿੱਟੀ ਦੀ ਤਿਆਰੀ ਹੋ ਰਹੀ ਆ ਉਹ ਲਾਵਾਂਗੇ, ਤੁਹਾਨੂੰ ਉਹ ਵੀਡੀਓ ਵੀ ਪਾਵਾਂਗੇ, ਦਿਖਾਵਾਂਗੇ। ਤੇ ਜਿੰਨੇ ਵੀ ਭਰਾ ਗੋਭੀ ਦੀ, ਬੰਦ ਗੋਭੀ ਦੀ, ਟਮਾਟਰ ਦੀ, ਮਿਰਚ ਦੀ ਖੇਤੀ ਕਰਦੇ ਆ, ਤਾਂ ਬਾਈ ਜੀ ਇਹ ਜਿਹੜਾ ਸੰਦਾ ਬਣਿਆ ਹੋਇਆ ਬਹੁਤ ਵਧੀਆ ਮਿੱਟੀ ਲਾਉਣ ਵਾਲਾ, ਤੇ ਮਿਸਤਰੀ ਨਾਲ ਜ਼ਰੂਰ ਸੰਪਰਕ ਕਰਿਓ ਜੀ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।